ਇਸ ਵੀਡੀਓ ਦੇ ਵਿੱਚ ਜਨਾਨੀ ਨੇ ਖੁਸਲ-ਬੁਸਲ ਕੀਤੀ ਆਪਣੇ ਘਰ ਵਾਲੇ ਦੇ ਕੰੱਚੀ ਦੇ ਉੱਪਰ ਕੈਮਰਾ ਲੱਗਾ। ਉਹ ਦੇਖੋ ਜੀ। ਘਰ ਵਾਲਾ ਸਿੱਧਾ ਧਿਆਨ ਕੈਮਰੇ ਵੱਲ ਗਿਆ। ਉਹ ਫਰੰਟਲ ਕੈਮਰੇ ਵੱਲ ਵੀ ਧਿਆਨ ਜਾਏਗਾ ਘਰ ਵਾਲੇ ਦਾ। ਇਹ ਫਲੋਰ ਦੇ ਰਹਿਣ ਵਾਲੇ ਆ ਜੀ ਇਹ ਸਬਨ ਬਿਜਾਰ ਦੇ ਵਿੱਚ ਚੋਰੀ ਕਰਕੇ ਗਏ ਜੀ ਕੱਲ। ਇਹਨਾਂ ਦੀ ਵੀਡੀਓ ਦੱਬ ਕੇ ਵਾਇਰਲ ਕਰੋ। ਹਾਂ ਦੇਖੋ ਜੀ। ਇਹ ਹੁਣ ਬਾਹਰੋਂ ਇੱਕ ਹੋਰ ਗਾਗ ਆਇਆ ਜੀ ਅਗਲਾ ਉਹਨੇ ਆਪਣਾ ਲਿਫਾਫਾ ਰੱਖਤਾ ਜੀ। ਇਹ ਗਾਗ ਆ ਜੀ ਸੋਨੀਆਂ ਰਾਣੀ ਸਾਡੇ ਜੀ। ਇਹਨੇ ਆਪਣਾ ਲਖਾਫਾ ਰੱਖਿਆ ਬਾਹਰੋਂ ਆਏ ਆ ਜੀ ਇਹ ਗਾਗ ਪਹਿਲਾਂ ਦੇ ਖੜੇ ਆ ਦੋ ਇੱਕ ਲੇਡੀਜ਼ ਐ ਇੱਕ ਜੈਂਟਸ ਐ ਜੀ ਇਹ ਬੰਦੇ ਨੇ ਟੋਪੀ ਪਾਈ ਹੋਈ ਐ ਜੀ ਆ ਲੇਡੀਜ਼ ਦਾ ਧਿਆਨ ਲੱਖੋ ਜੀ ਇਹ ਫਲੋਰ ਦੇ ਰਹਿਣ ਵਾਲੇ ਐ ਇਹਨਾਂ ਦੀ ਬਾਈਕ ਦਾ ਨੰਬਰ ਵੀ ਸਾਡੇ ਕੋਲ ਹੈਗਾ ਬਾਈਕ ਦਾ ਨੰਬਰ ਹੈ ਜੀ PB37J0589 ਆ ਦੇਖੋ ਜੀ ਆ ਲੇਡੀਜ਼ ਵਾਲਾ ਪੂਰਾ ਧਿਆਨ ਦਿਓ ਜੀ ਇਹਨੇ ਪੂਰਾ ਇਸ਼ਾਰਾ ਵੀ ਕਰਨਾ ਆਪਣੇ ਘਰ ਵਾਲੇ ਨੂੰ ਕਿ ਚੱਕ ਲੈ ਹੁਣ ਬਸ ਉਹਨਾਂ ਦਾ ਧਿਆਨ ਉਧਰ ਕਿਤੇ ਹੋ ਗਿਆ ਅਜੇ ਨੇ ਇੱਕ ਹੋਰ ਸੂਟ ਦੇਖਨੇ ਆ ਇੱਕ ਵਾਰ ਸੂਟ ਦੇਖ ਲਿਆ ਫਿਰ ਹੋਰ ਸੂਟ ਦੇਖਣ ਆ ਰਹੀ ਐ ਲਿੱਤੇ ਇਹਨਾਂ ਨੇ ਸਿਰਫ ਮੇਕੋ ਇੱਕ ਦੁਕਾਨ ਤੇ ਚਾਰ ਗਾਰਮੈਂਟਸ ਅਜੈਂਟਸ ਦੇ ਔਰ ਬੜੇ ਚੁਸਤੀ ਦੇ ਨਾਲ ਲੈਣਾ ਇੱਥੋਂ ਲਫਾਫਾ ਚੱਕਣਾ ਜੀ ਆਹ ਵਾਲਾ ਲਫਾਫਾ ਚੱਕਣਾ ਇਹਨਾਂ ਨੇ ਐ ਉਸ ਗਾਗ ਦਾ ਲਫਾਫਾ ਜਿਹੜੇ ਅੰਦਰ ਖੜੇ ਆ ਬੜਾ ਰੇਟ ਹਾਈ ਹੋ ਜਾਣਾ ਕੋਈ ਲੋਕ ਇਹਨਾਂ ਦਰਮਿਆਨ 220 ਕਰਦੇ ਇਹਨਾਂ ਨੂੰ ਪਤਾ ਕੀ ਇਹ ਮਾਰਦੀ ਐ ਮਤਲਬ 1400 ਦੇ ਆਹੋ ਤੇ ਇਹ ਬਾਕੀ ਗਾੜੀ ਚਾਜ ਦੇ ਆਹ ਦੇਖੋ ਜੇ ਸਾਡੀ ਦੁਕਾਨ ਹੈ ਜੀ ਬਾਲਾ ਜੀ ਗਾਰਮੈਂਟਸ ਆਪਾਂ ਸਮਾਨ ਦਿਖਾ ਰਹੇ ਹਾਂ ਜੀ ਇਹਨਾਂ ਨੂੰ ਔਰ ਲਫਾਫਾ ਪਿਆਗੇ ਸੇ ਔਰ ਗਾਗ ਦਾ ਜਨਾਨੀ ਵਾਲਾ ਪੂਰਾ ਧਿਆਨ ਦਿਓ ਜੀ ਸਾਰੇ ਜਾਣੇ ਇਹਨੇ ਕਿਦਾਂ ਘਰ ਨੂੰ ਇਸ਼ਾਰਾ ਕਰਨਾ ਕਿ ਹਾਂ ਵੀ ਚੱਕਲਾ ਲਫਾਫਾ ਅੱਛਾ ਜੀ ਜੀ ਜੂਮ ਕਰੋ ਆ ਜੋ ਆਇਆ ਜੂਮ ਕਰ ਹਾਂ ਬਸ ਸਿੱਕਾ ਫੇਟੀ ਲਾਣੀ ਹੋ ਗਈ ਇਹ ਦੂਸਰਾ ਬਈਕਾ ਪੇਪਰ ਵੀ ਲੈ ਜੀ ਸਾਰੇ ਵੀ ਫੇਟੀ ਲਾਣੀ ਕਰਨਾ ਤੁਸਾਂ ਮੈਨੂੰ ਬੋਲੋ ਅਪਰੇਟਰ ਨੂੰ ਇਹ ਸਾਰਾ ਵੀ ਕੀ ਹੈ ਇਹ ਦਬ ਕੇ ਸ਼ੇਅਰ ਕਰੋ ਜੀ ਜਿੰਨਾ ਕਰ ਸਕਦੇ ਹੋ ਵੱਧ ਤੋਂ ਵੱਧ ਤੇ ਸਾਰੇ ਦੁਕਾਨਦਾਰ ਭਾਈ ਸਰਤਕ ਰਹਿਣ ਇਦਾਂ ਦੇ ਚੋਰਾਂ ਤੋਂ ਡਫਾਲਟਰਾਂ ਤੋਂ ਉਸ ਗਾਗਦੇਸ ਲਫਾਫੇ ਦੇ ਵਿੱਚ ਸਾਰੀ ਆਰਟੀਫੀਸ਼ਲ ਜੁਐਲਰੀ ਸੀ ਏਡੀ ਦਾ ਮਾਲ ਸੀਗਾ ਤਕਰੀਬਨ 32 ਕੋ ਹਜ਼ਾਰ ਰੁਪਏ ਦਾ ਲਫਾਫਾ ਸੀਗਾ ਜੀ ਇਹਨਾਂ ਦਾ ਲੇਡੀਜ਼ ਦਾ 32000 ਰੁਪਏ ਦਾ ਸਮਾਨ ਸੀਗਾ ਜੀ ਇਹ ਲੇਡੀਜ਼ ਦੇ ਲਫਾਫੇ 'ਚ ਸਾਰਾ ਏਡੀ ਦੀ ਜੁਐਲਰੀ ਸੀ ਆਰਟੀਫੀਸ਼ਲ ਇਹ ਦੋ ਚੋਰ ਚੱਕ ਕੇ ਲੈ ਗਏ ਜੀ ਫਲੋਰ ਦੇ ਚੋਰ ਹੈ ਜੀ ਫਲੋਰ ਦੇ ਰਹਿਣ ਵਾਲੇ ਆ ਨੀਵਲ ਪੂਰਾ ਧਿਆਨ ਦਿਓ ਜਨਾਨੀ ਉਹਨੇ ਆਪਣੇ ਘਰਲੇ ਨੂੰ ਇਸ਼ਾਰਾ ਕਰੇਗੀ ਕਿ ਹਾਂ ਵੀ ਚੱਕ ਲੈ ਦੁਕਾਨਦਾਰ ਬੰਦਾ ਦਿਖਾ ਰਿਹਾ ਹੈ ਟੋਪੀ ਵਾਲਾ ਦੁਕਾਨਦਾਰ ਜਿਹੜਾ ਜਿਹਨੇ ਬਲੈਕ ਟੀ-ਸ਼ਰਟ ਪਾਈ ਹੈ ਉਹਦੀ ਪਿੱਠ ਹੋਈਗੀ ਉਹਦੇ ਵੱਲ ਤਾਂ ਉਹ ਇਸ਼ਾਰਾ ਕਰੇਗੀ ਕਿ ਚੱਕ ਲੈ ਲਿਫਾਫਾ ਇਹਨਾਂ ਨੇ ਪੇਮੈਂਟ ਪਾਈ ਹੈ ਜੀ ਆਨਲਾਈਨ ਇਹਨਾਂ ਦਾ ਨਾਮ ਹੈ ਰਮਨ ਰਾਣਾ son of ਧੰਨਾ RAM ਰਾਣਾ ਰਮਨ ਰਾਣਾ son of ਧੰਨਾ RAM ਰਾਣਾ ਆਨਲਾਈਨ ਪੇਮੈਂਟ ਪਾਈ ਹੈ ਇਹਨਾਂ ਨੇ ਜਿਹੜਾ ਸਮਾਨ ਲਿੱਤਾ 400 ਰੁਪਏ ਦਾ ਔਰ ਦੇਖ ਰਿਹਾ 2-2000 ਰੁਪਏ ਵਾਲੇ ਨਾਈਟ ਸੂਟ ਤੇ ਸ਼ਕਲਾਂੋਂ ਪੂਰੇ ਚੋਰ ਨੇ ਆ ਦੇਖੋ ਜੀ ਇਹਨਾਂ ਨੇ ਕਿਦਾਂ ਚੋਰੀ ਕਰਨੀ ਹੈ ਕਿੰਨੀ ਚੁਸਤੀ ਦੇ ਨਾਲ 32000 ਰੁਪਏ ਦਾ ਗਾਗ ਨੇ ਲਫਾਫਾ ਸੀਗਾ 32000 ਰੁਪਏ ਦਾ ਸਮਾਨ ਉਸ ਲਫਾਫੇ ਦੇ ਵਿੱਚ ਜਿਹੜਾ ਇਹਨੇ ਚੱਕ ਕੇ ਲੈ ਗਏ ਆਹ ਬਾਈਕ ਦਾ ਨੰਬਰ ਹੈ ਪੀਬੀ 37 ਜੇ 0579 ਸਪਲੈਂਡਰ ਬਾਈਕ ਹੈ ਸੜਕੋ ਉਹ ਵੀ ਵੀਡੀਓ ਹੈਗੀ ਹੈ ਪੂਰੀ ਹੁਣ ਤੁਸੀਂ ਸਾਰੇ ਲੋਕ ਜਨਾਨੀ ਵੱਲ ਧਿਆਨ ਦਿਓ ਇਹਨੇ ਕਿਦਾਂ ਲਫਾਫਾ ਚੱਕਣਾ ਸੂਰ ਦੇਖ ਰਹੀ ਹੈ ਜੀ ਦੇਖੋ ਓੜੀ ਜ਼ੂਮ ਕਰ ਜਨਾਨੀ ਦੀ ਫੋਟੋ ਆਵੇ ਆ ਦੇਖੋ ਜੀ ਹਾਂਜੀ ਆ ਦੇਖੋ ਜਨੰਨੀ ਵਾਲ ਦੇਖਿਓ ਜੀ ਉਹਨੂੰ ਦੁਕਾਨਦਾਰ ਦੀ ਪਿੱਠ ਹੈ ਤੇ ਜਨੰਨੀ ਇਸ਼ਾਰਾ ਕਰੇਗੀ ਘਰ ਵਾਲੇ ਨੂੰ ਇਹ ਤਾਂ ਆਪਣੇ ਦੇਖੋ ਜੀ ਇਸ਼ਾਰਾ ਦੇਖੋ ਜੀ ਜਨਾਨੀ ਨੇ ਕਿੱਦਾਂ ਕੀਤਾ ਆਪਣਾ ਲਫਾਫਾ ਚੱਕਿਆ ਤੇ ਨਾਲ ਦੂਜਾ ਲਫਾਫਾ ਵੀ ਚੱਕ ਕੇ ਚੱਲੇ ਆ ਜੀ ਆ ਬੰਦਾ ਨੋਟ ਕਰ ਲਓ ਜੀ ਆ ਦੇਖੋ ਜੀ ਇਸ ਵੀਡੀਓ ਵਿੱਚ ਜਨਾਨੀ ਆਪਣੇ ਘਰ ਵਾਲੇ ਨੂੰ ਕੈਮਰੇ ਬਾਰੇ ਦੱਸੇਗੀ ਕਿ ਉੱਪਰ ਕੈਮਰਾ ਲੱਗਾ ਹੋਇਆ ਆ ਆ ਦੇਖਿਓ ਤੁਸੀਂ ਇਸ ਵੀਡੀਓ ਵਿੱਚ ਇਹ ਲੋਕਾਂ ਨੂੰ ਕੈਮਰੇ ਦਾ ਵੀ ਕੋਈ ਡਰ ਨਹੀਂ ਹੈ ਝੋਮ ਕਿਉਂ ਕਰਤੀ ਆ ਦੇਖਿਓ ਜਨਾਨੀਵਾਲ ਦੀ ਇਹ ਫਲੋਰ ਦੇ ਸਖਸ਼ ਨੇ ਬੰਦੇ ਦਾ ਪਹਿਲਾ ਕੈਮਰੇ ਵੱਲ ਧਿਆਨ ਗਿਆ ਹੈ। ਆ ਦੇਖੋ ਜੀ ਸਾਬਨ ਬਿਆਰ ਚ ਦੁਕਾਨ ਹੈ ਜੀ ਬਾਲਾ ਜੀ ਗਾਰਮੈਂਟਸ ਦੇ ਨਾਮ ਤੇ ਆ ਸਾਡੇ ਦੂਸਰੇ ਗੇਟ ਐਂਟਰੈਂਸ ਗੇਟ ਤੋਂ ਬਾਹਰ ਜਾ ਰਹੇ ਆ ਜੀ ਆ ਦੇਖੋ ਜੀ ਸੁਨਾਹਾ ਕਰ ਰਿਹਾ ਕਿ ਲੈ ਜਾਣਾ ਕਿ ਰੱਖਣਾ ਰੁਕੇ ਵੀ ਇੱਕ ਵਾਰ ਦਿਲ ਕੀਤਾ ਕਿ ਵਾਪਸ ਦੇ ਜੀਏ ਪਰ ਐ ਜਮੀਰ ਨਹੀਂ ਮੰਨਿਆ ਦੇ ਅੰਦਰ ਵਰਤਦੇ ਦੀ ਫੋਟੋ ਆ ਗਈ ਬਾਹਰ ਆ ਆ ਦੇਖੋ ਜੀ ਹੁਣ ਉਹੀ ਲੋਕਾਂ ਦੀ ਐਂਟ੍ਰੈਂਸ ਦੀ ਵੀਡੀਓ ਵੀ ਦੇਖੋ ਜੀ ਆ ਬੰਦਾ ਦੇਖੋ ਜੀ ਦੁਕਾਨ ਦੇ ਅੰਦਰ ਆ ਰਿਹਾ ਹੈ ਖਾਲੀ ਆ ਤਾ ਰਿਹਾ ਠੀਕ ਹੈ ਜੀ ਤੇ ਜਨਾਨੀ ਦੇ ਹੱਥੇ ਸਿਰਫ ਦੋ ਲਿਫਾਫੇ ਇੱਕ ਵਾਈਟ ਰੰਗ ਦਾ ਇੱਕ ਬਲੈਕ ਰੰਗ ਦਾ ਇਹਨਾਂ ਤੋਂ ਇਲਾਵਾ ਇਹਨਾਂ ਕੋਲ ਹੋਰ ਕੋਈ ਲਿਫਾਫਾ ਨਹੀਂ ਹੈਗਾ ਲੈ ਕੇ ਦੋ ਆਏ ਆ ਤੇ ਲੈ ਕੇ ਚਾਰ ਚੱਲੇ ਇੱਕ ਜਿਹਦਾ ਸਮਾਨ ਲਿੱਤਾ ਹੈ ਤੇ ਚੌਥਾ ਲਿਫਾਫਾ ਜਿਹੜਾ ਗਾਹਕ ਦਾ ਚੱਕ ਲਿਆ ਇਹ ਨੋਟ ਕਰ ਲਓ ਜੀ ਆ ਅਗੇ ਜੀ ਚੋਰ ਹੁਣ ਆਪਣੀ ਬਾਈਕ ਦੇ ਕੋਲ ਆ ਚੈੱਕ ਕਰਿਓ ਜੀ ਇਹ ਬਾਈਕ ਖੜੀ ਹੈ ਇਹਨਾਂ ਦੀ ਸੁਪਰ ਸਪਲੈਂਡਰ ਸਪਲੈਂਡਰ ਬਾਈਕ ਹੈ ਪੀ ਵੀ 37 ਜੇ 0589 ਨੰਬਰ ਫਲੋਰ ਦਾ ਹੈ ਤੇ ਸੋਮਵਾਰ ਨੂੰ ਇਹਨਾਂ ਤੇ ਐਫ ਆਈ ਆਰ ਦਰਜ ਹੋ ਜਣੀ ਹੈ ਜੀ ਆ ਦੇਖੋ ਬਾਹਰਲੀ ਦੁਕਾਨ ਦੇ ਵੀ ਬੰਦੇ ਨੇ ਕੈਮਰੇ ਵਾਲ ਪੂਰਾ ਦੇਖਿਆ ਕਿ ਕੈਮਰਾ ਉੱਥੇ ਵੀ ਲੱਗਿਆ ਹੈ ਇਹਨਾਂ ਨੂੰ ਤਾਂ ਵੀ ਡਰ ਨਹੀਂ ਆਇਆ ਕਿ ਅਸੀਂ ਵਾਇਰਲ ਹੋ ਜਾਾਂਗੇ ਸਾਡੀ ਬੇਇੱਜ਼ਤੀ ਹੋਏਗੀ ਪਰ ਕਹਿੰਦੇ ਨਾ ਮਨ 'ਚ ਜੇ ਚੋਰੀ ਆ ਗਈ ਦਿਮਾਗ 'ਚ ਚੋਰੀ ਆ ਗਈ ਤੇ ਚੋਰ ਬਨਣਾ ਮੰਨ ਕੇ ਖਾਣ ਖਾਣ ਦਿਖਿਆ ਵੀ ਆ 4 ਤਰੀਕੇ ਦੇ ਡੇਟ ਸੀਗੀ ਚਾਹੇ ਜਮਾ ਕਰਾਂ ਤਾਪਾ ਸੋਨਾ ਯਾਰ ਪੇ ਆਇਆ ਕ੍ਰੈਡਿਟ ਅਜੋ ਦਾ ਨਸੀ ਨਹੀਂ ਆਇਆ ਆਇਆ ਉਹ ਵੀ ਆਪਣੇ ਕੋਲ ਆਉਣਾ ਲਫਾਫਾ ਖੋਲ ਕੇ ਚੱਕ ਵੀ ਕੀਤਾ ਜੀ ਉਹਨਾਂ ਨੇ ਆ ਦੇਖੋ ਅੰਦਰ ਦੇਖ ਰਹੇ ਹੈ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕੀ ਹੈ 12ਵੀਂ ਇਹਨਾਂ ਨੇ ਇੱਧਾ ਸਾਰੀ ਜਗ੍ਹਾ ਕੈਮਰੇ ਲੱਗੇ ਹੋਏ ਹੈ ਕਹਿੰਦੇ ਅਸੀਂ ਆਪਣਾ ਮੁੰਡਾ ਬਾਹਰ ਭੇਜਿਆ ਮੈਨੂੰ ਤਾਂ ਲੱਗਦਾ ਬਾਹਰ ਵੀ ਇਦਾਂ ਹੀ ਭੇਜਿਆ ਹੋਣਾ ਚੋਰੀ ਕਰਕੇ ਮੈਂ ਕਿਹਾ ਸੋਨਾ 10000 ਰੁਪਏ ਆਣਾ ਛੋੜੀ ਅਸੀਂ ਆਹ ਦੇਖੋ ਜੀ ਚਿਹਰਾ ਉਹ ਫਿਰ ਕੈਮਰੇ ਵੱਲ ਦੇਖ ਰਿਹਾ ਬੰਦਾ ਮੈਂ 10000 ਰੁਪਏ ਦਾ ਪਾਪਾ ਤੋਂ ਪਾਇਆ ਦੋ ਵਾਰੀ ਇੱਕ ਵਾਰ 10000 ਰੁਪਏ ਪਾਇਆ ਇੱਕ ਵਾਰ ਕਿੰਨੇ ਹਜ਼ਾਰ ਰੁਪਏ ਪਾਇਆ ਬਹੁਤ ਬਕਸਾ ਛੇ ਨਗਿੰਦਸ ਮੈਂ ਅਸੇ ਅਜਨਬ ਇਹ ਨੇ ਮੇਰੇ ਜੰਨਾ ਕੋਈ ਨਹੀਂ ਆਹ 15966 ਰੁਪਏ 1/16000 ਰੁਪਏ ਮੇਕਪ ਆ ਆ ਦੇਖੋ 3 ਅਪ੍ਰੈਲ EB37J0578 ਨੰਬਰ ਚੈੱਕ ਕਰੋ ਜੀ ਆ ਬਾਈਕ ਤੇ ਰਹਿ ਕੇ ਜਾ ਰਹੇ ਆ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ